ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਹੁੰਚਿਆ ਜੀ ਅਨਾਜ ਮੰਡੀ ਸਾਹਨੇਵਾਲ। ਇੱਥੇ ਆਪਾਂ ਆਪਣੀ ਬੇਟੀ ਦੇ ਜੋ ਫੂਡ ਸਪਲਾਈ ਵਾਲਿਆਂ ਤੋਂ ਇੱਕ ਫਾਰਮ ਦੇ ਉੱਪਰ ਸਿਗਨੇਚਰ ਤੇ ਸਟੈਂਪ ਲਵਾਉਣੀ ਸੀਗੀ, ਉਹਦੇ ਵਾਸਤੇ ਆਏ ਸੀ। ਸੋ ਅੱਜ ਮੈਂ ਘੱਟੋ ਘੱਟ ਤੀਹ ਸਾਲਾਂ ਬਾਅਦ ਇਸ ਦੁਕਾਨ ਦੇ ਉੱਪਰ ਪਹੁੰਚਿਆ ਜੀ। ਇੱਥੋਂ ਅਸੀਂ ਸਾਡੇ ਪਿੰਡਾਂ ਤੋਂ, ਬੂਥਗੜ੍ਹ ਤੋਂ, ਢੋਲਣਵਾਲ ਤੋਂ, ਰੌੜ ਤੋਂ, ਮੰਗਲੀ ਤੋਂ, ਇਹ ਦੁਕਾਨਾਂ ਦੇ ਉੱਪਰੋਂ ਗੁੜ ਤੇ ਸ਼ੱਕਰ ਲਿਜਾ ਕੇ ਪੂਰੇ ਲੁਧਿਆਣੇ ਦੇ ਵਿੱਚ ਵੇਚਦੇ ਰਹੇ ਹਾਂ। ਸਾਈਕਲ ਭਰਾਉਂਦੇ ਸੀ ਪੂਰੀ ਕੜਕਦੀ ਠੰਡ ਦੇ ਵਿੱਚ।
ਸੌ ਸੌ ਸਾਈਕਲ।
ਹਾਂਜੀ, ਸਾਰਿਆਂ ਕੋਲ ਸਾਈਕਲ ਹੁੰਦੇ ਸੀ। ਮੋਟਰਸਾਈਕਲ ਦਾ ਤਕਰੀਬਨ ਦੋ ਹਜ਼ਾਰ ਇੱਕ ਦੇ ਵਿੱਚ ਹੋਊਗੇ। ਮੈਂ ਬਾਊ ਜੀ ਨੂੰ ਅੱਜ ਲੰਘਦੇ ਹੋਏ ਪਛਾਣ ਲਿਆ। ਮੈਂ ਕਿਹਾ ਬਾਊ ਜੀ ਦੇ ਕੋਲੋਂ ਸਵੇਰੇ ਸਵੇਰੇ ਅਸੀਂ ਲੱਸੀ ਵੀ ਪੀਂਦੇ ਰਹੇ ਹਾਂ ਅਤੇ ਇਹਨਾਂ ਕੋਲੋਂ ਗੁੜ ਸ਼ੱਕਰ ਵੀ ਲਿਜਾਂਦੇ ਰਹੇ ਹਾਂ। ਸੋ ਮੈਂ ਜਿਹੜੇ ਮੇਰੇ ਪਿੰਡਾਂ ਦੇ ਲੋਕੀ ਇੱਥੇ ਮੇਰੇ ਯਾਰ ਦੋਸਤ ਆਉਂਦੇ ਸੀਗੇ, ਉਹ ਬਾਊ ਜੀ ਨੂੰ ਪਛਾਣਦੇ ਵੀ ਹੋਊ। ਬਾਊ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਊ ਜੀ, ਆਪਣਾ ਸਭ ਤੋਂ ਪਹਿਲਾਂ ਨਾਮ ਦੱਸਿਓ ਜੀ।
ਮੇਰਾ ਨਾਮ ਸੰਦੀਪ ਕੁਮਾਰ ਜੀ।
ਸੰਦੀਪ ਕੁਮਾਰ ਜੀ।
ਹਾਂਜੀ
ਤਕਰੀਬਨ ਪੱਚੀ ਸਾਲ ਮੇਰੇ ਵਿਆਹ ਨੂੰ ਹੋ ਚੁੱਕੇ ਆ। ਉਹ ਤੋਂ ਦੋ ਚਾਰ ਸਾਲ ਪਹਿਲਾਂ ਦੇ ਅਸੀਂ ਆਉਂਦੇ ਸੀ ਤੁਹਾਡੇ ਕੋਲ, ਬੜਾ ਗੁੜ ਢੋਇਆ ਜੀ ਅਸੀਂ।
ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ ਠੀਕ ਹੈ ਜੀ, ਆਓ ਜੀ, ਆਓ, ਆ ਜਾਓ।
ਮੈਂ ਤੁਹਾਨੂੰ ਪਛਾਣ ਲਿਆ ਜੀ। ਜੀ ਕੀਤਾ ਬਾਊ ਜੀ ਕੋਲ ਰੁਕ ਕੇ ਜਾਈਏ। ਅਸੀਂ ਪੱਚੀ ਤੀਹ ਕਿਲੋਮੀਟਰ ਸਾਈਕਲ ਤੇ ਚੱਲ ਕੇ ਪਹਿਲਾਂ ਸਾਹਨੇਵਾਲ ਪਹੁੰਚਦੇ ਸੀ।
ਹਾਂਜੀ ਹਾਂ,
ਅਸੀਂ ਉਸ ਤੋਂ ਬਾਅਦ ਪੈਂਤੀ ਚਾਲੀ ਕਿਲੋਮੀਟਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਗੁੜ ਵੇਚ ਕੇ ਘਰੇ ਪਹੁੰਚਦੇ ਹੁੰਦੇ ਸੀ।
ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ। ਸੋ ਦੋਸਤੋ, ਇਹ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ ਜੀ।
ਹਾਂਜੀ ਹਾਂਜੀ ਜੀ, ਮੇਰੇ ਪੁਰਾਣੀ ਯਾਦ ਤਾਜ਼ਾ ਕਰਿਓ, ਜਦੋਂ ਅਸੀਂ ਗੁੜ ਲੈਣ ਵਾਸਤੇ ਆਉਂਦੇ ਸੀ, ਕਿੰਨੇ ਕੁ ਤੁਹਾਡੇ ਕੋਲ ਸਾਈਕਲ ਆਉਂਦੇ ਸੀਗੇ ਜੀ ਇੱਥੇ?
ਮੈਂ ਦੇਖੋ ਜੀ, ਅੰਦਾਜ਼ਾ ਪੰਜ ਪੰਜ ਸੌ ਸਾਈਕਲ ਸਵੇਰੇ ਛੇ ਵਜੇ ਨੂੰ, ਜਾਣੀ ਸੱਤ ਵਜੇ ਨੂੰ ਸਾਡੇ ਕੋਲ ਮੰਡੀ ਚ ਆਉਂਦਾ ਹੁੰਦਾ ਸੀ। ਔਰ ਤੁਸੀਂ ਇਹ ਸੋਚੋ ਵੀ ਕਿੰਨੇ ਮਿਹਨਤਕਸ਼ ਲੋਕ ਸੀ।
ਹਾਂਜੀ ਹਾਂਜੀ
ਉੱਥੋਂ ਕਾਬਲ ਸਿੰਘ ਜੀ ਆਉਂਦੇ ਸੀ ਪਿੰਡ ਬੂਥਗੜ੍ਹ ਤੋਂ, ਉੱਥੋਂ ਤੜਕੇ ਚੱਲਦੇ ਸੀ।
ਹਾਂਜੀ ਨਾਲ ਹੋਰ ਵੀ ਹੁਣ ਅਸੀਂ ਦੇਖੋ ਜੀ ਸਾਢੇ ਤਿੰਨ ਵਜੇ ਉੱਠਣਾ ਬਾਊ ਜੀ, ਅਸੀਂ ਚਾਰ ਵਜੇ ਨਹਾ ਧੋ ਕੇ ਤਿਆਰ ਹੋ ਕੇ ਚਾਰ ਸਾਢੇ ਚਾਰ ਵਜੇ ਲਾਈਨਾਂ ਸਾਈਕਲਾਂ ਦੀ ਲਾ ਲਾ ਕੇ ਇੱਧਰ ਨੂੰ ਨੱਠੇ ਹੋਣਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਅਸੀਂ ਹੈਰਾਨ ਹੁੰਦੇ ਸੀ ਵੀ ਸਾਈਕਲਾਂ ਦੇ ਉੱਤੇ ਉਹ ਡੇਢ ਡੇਢ ਦੋ ਦੋ ਕੁਆਂਟਲ ਵਜਨ ਪਾ ਕੇ ਬਹੁਤ ਮਿਹਨਤ ਕਰਦੇ ਸੀ।
ਹਾਂਜੀ ਹਾਂਜੀ
ਹੁਣ ਤਾਂ ਚਲੋ ਮਸ਼ੀਨੀ ਆ ਗਏ, ਕਾਰਾਂ ਆ ਗਈਆਂ, ਸਭ ਕੁਝ ਆ ਗਿਆ, ਠੀਕ ਹੈ ਜੀ, ਟੈਂਪੂ ਆ ਗਏ, ਜਾਂ ਸਾਈਕਲਾਂ ਤੇ ਆਉਂਦੇ ਸੀ ਲੋਕ।
ਹਾਂਜੀ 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 ਸਹੀ ਗੱਲ ਹੈ, ਸਹੀ ਗੱਲ। ਆ ਫੜਿਓ ਭਾਜੀ। ਉਹਨਾਂ ਸਮਿਆਂ ਦੇ ਵਿੱਚ ਦੇਖੋ ਲੋਕੀ ਇੰਨੀ ਮਿਹਨਤ ਕਰਦੇ ਸੀ। ਉਸ ਵੇਲੇ ਪੰਜਾਬ ਦੇ ਇੰਨੇ ਹਾਲਾਤ ਮਾੜੇ ਨਹੀਂ ਸੀਗੇ, ਚਿੱਟੇ ਚੁੱਟੇ ਦਾ ਨਾਂ ਨਿਸ਼ਾਨ ਨਹੀਂ ਸੀਗਾ।
ਨਾ ਨਾ, ਕਿਸੇ ਨੇ ਸੁਣਿਆ ਨਹੀਂ।
ਮਾੜਾ ਮੋਟਾ ਹਲਕਾ ਫੁਲਕਾ ਨਸ਼ਾ ਸੀ ਜਿਹੜੇ ਲੋਕੀ ਕਰਦੇ ਸੀ, ਜਿਹੜੇ ਭੁੱਕੀ ਵਗੈਰਾ, ਜਿਹਨੂੰ ਆਪਾਂ ਕਹਿੰਦੇ ਆ ਵੀ ਸਾਡੇ ਪੰਜਾਬ ਦੇ ਵਿੱਚ ਵੀ ਖੇਤੀ ਹੋਣੀ ਚਾਹੀਦੀ ਆ।
ਹਾਂ ਬਿਲਕੁਲ ਬਿਲਕੁਲ, ਚਿੱਟੇ ਵਰਗਾ ਕੋਹੜ ਨਹੀਂ ਸੀ ਜੀ ਉਹ।
ਪਰ ਅੱਜ ਤਾਂ ਜੀ ਆਪਾਂ ਸਿਆਣੇ ਹੋ ਕੇ ਵੀ ਦੇਖੋ ਫਿੱਟ ਪਏ ਆ। ਆਪਾਂ ਪੰਜਾਹ ਸਾਲ ਹੋ ਗਏ, ਸਾਡੀ ਬੋਡੀ ਉਦਾਂ ਦੀ ਪਈ ਆ ਜੀ। ਆਪਾਂ ਮਤਲਬ ਹੁਣ ਵੀ ਸਾਈਕਲ ਚਲਾ ਕੇ, ਆਪਾਂ ਮਿਹਨਤ ਕਰਕੇ, ਆਪਾਂ ਕਮਾ ਕੇ ਆਪਣੇ ਬੱਚਿਆਂ ਨੂੰ ਪਾਲ ਸਕਦੇ ਆ।
ਬਿਲਕੁਲ।
ਪਰ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਹਲੇ ਚਾਲੀ ਸਾਲ ਤੋਂ ਉਮਰ ਟੱਪਦੀ ਨਹੀਂ, ਪਹਿਲਾਂ ਹੀ ਨਸ਼ੇ ਦੇ ਨਾਲ ਖਤਮ ਹੋ ਕੇ ਮੁੱਕ ਲੈਂਦੇ ਆ।
ਤੁਸੀਂ ਇਹ ਦੱਸੋ ਵੀ ਤੁਹਾਨੂੰ ਆਪਾਂ ਕੋਲਡ ਡਰਿੰਕ ਤੇ ਆ ਹੋਰ ਅੱਜ ਕੱਲ੍ਹ ਦਿੰਦੇ ਆ, ਉਦੋਂ ਆਪਾਂ ਘਰ ਦੀ ਉਹ ਲੱਸੀ ਜਿਹੜੀ ਸੀ, ਹੈ ਜੀ,
ਹਾਂਜੀ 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 ਸੋ ਦੋਸਤੋ, ਇੱਕ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਾਂ। ਬਾਈ ਜੀ ਦੀ ਡੈਰੀ ਫਾਰਮ ਸੀਗਾ, ਇਹਨਾਂ ਨੇ ਬਾਕੀ ਦਾ ਜਿਹੜਾ ਦੁੱਧ ਵੇਚ ਦੇਣਾ ਅਤੇ ਬਾਕੀ ਮੱਖਣ ਕੱਢ ਕੇ ਮੱਖਣ ਵੇਚ ਦੇਣਾ ਅਤੇ ਘਿਓ ਬਣਾਉਣਾ, ਪਰ ਜਿਹੜੀ ਲੱਸੀ ਬਚਦੀ ਸੀ, ਕਦੇ ਉਹਦਾ ਲੱਸੀ ਦਾ ਪੈਸਾ ਨਹੀਂ ਲਿਆ।
ਡੈਰੀ ਫਾਰਮ।
ਭਾਵੇਂ ਬੋਤਲਾਂ ਭਰਾ ਕੇ ਲੈ ਜਾਓ, ਚਾਹੇ ਇੱਥੇ ਜੱਗ ਦੇ ਜੱਗ ਭਰ ਭਰ ਕੇ ਪੀ ਜਾਂਦੇ ਹੁੰਦੇ ਸੀ।
ਬਿਲਕੁਲ ਜੀ, ਲੱਸੀ ਵਾਲੀ ਦੁਕਾਨ ਵੱਜਦੀ ਹੁੰਦੀ।
ਹਾਂਜੀ ਹਾਂਜੀ ਨਾਲੇ ਉਹ ਜਿਹੜੀ ਲੱਸੀ ਸੀਗੀ, ਉਹ ਜਿਹੀ ਲੱਸੀ ਸਾਨੂੰ ਆਮ ਹੁਣ ਮਿਲਦੀ ਨਹੀਂ ਹੈਗੀ, ਘਰਾਂ ਵਿੱਚ ਵੀ ਨਹੀਂ ਮਿਲਦੀ, ਕਿਉਂਕਿ ਅੱਜ ਕੱਲ੍ਹ ਲੋਕੀ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਪਸ਼ੂਆਂ ਨੂੰ ਖੁਰਾਕਾਂ ਪਾਈ ਜਾਂਦੇ ਆ, ਟੀਕੇ ਲਾਈ ਜਾਂਦੇ ਆ, ਕੋਈ ਇੰਜੈਕਸ਼ਨ ਲਾਈ ਜਾਂਦਾ।
ਬਿਲਕੁਲ
ਜਿਹੜੇ ਪੱਠੇ ਵੀ ਆਪਾਂ ਪਾਉਂਦੇ ਆ, ਉਹ ਵੀ ਰੇਹਾਂ ਸਪਰੇਆਂ ਵਾਲੇ ਆ। ਪਹਿਲਾਂ ਵਰਗੀਆਂ ਨਾ ਫਸਲਾਂ ਰਹੀਆਂ, ਨਾ ਉਹ ਦੁੱਧ ਰਹੇ, ਨਾ ਉਹ ਖੁਰਾਕਾਂ ਰਹੀਆਂ ਜੀ।
ਸਹੀ ਗੱਲ ਹੈ ਜੀ, ਬਿਲਕੁਲ ਜੀ।
ਹੁਣ ਤਾਂ ਦੇਸੀ ਘੇ ਵੀ ਲੈਣ ਨੂੰ ਡਰ ਲੱਗਦਾ, ਪਤਾ ਨਹੀਂ ਲੱਗਦਾ ਵੀ ਇਹ ਅਸਲੀ ਹੋਊਗਾ ਕਿ ਨਹੀਂ।
ਤੇ ਉਹ ਘਰ ਦੇ ਬਣਾਉਂਦੇ ਸੀ ਆਪਾਂ ਜਦ ਤਾਂ ਹੀ।
ਹਾਂਜੀ ਹਾਂਜੀ ਹਾਂਜੀ, ਪਰ ਇਹਨਾਂ ਦਾ ਉਸ ਸਮੇਂ ਦੁੱਧ, ਲੱਸੀ ਸਾਰਾ ਕੁਝ ਮਸ਼ਹੂਰ ਹੁੰਦਾ ਸੀਗਾ ਜੀ। ਸੋ ਇੱਥੇ ਰੌਣਕ ਲੱਗੀ ਰਹਿੰਦੀ ਸੀ ਆ ਪੂਰੀ ਮੰਡੀ ਦੇ ਵਿੱਚ। ਗੁੜ ਆਉਂਦਾ ਸੀ, ਸ਼ੱਕਰ ਆਉਂਦੀ ਹੁੰਦੀ ਸੀਗੀ। ਆ ਵੀ ਦੁਕਾਨ ਇਹਨਾਂ ਦੀ ਹੈ ਜੀ, ਹੁਣ ਮੋਡੀਫਾਈ ਹੋ ਚੁੱਕੀ ਹੈ ਦੁਕਾਨ, ਸੰਜੂ ਦੀ ਹੱਟੀ ਕਰਿਆਨਾ ਸਟੋਰ। ਸੋ ਇਹਨਾਂ ਦੀਆਂ ਦੁਕਾਨਾਂ ਜੀ।
ਆਇਓ।
ਸੋ ਮੇਰਾ ਦਿਲ ਕੀਤਾ ਮੈਂ ਵਲੌਗ ਬਣਾ ਕੇ ਪਾਵਾਂ ਜੀ ਇਹਨਾਂ ਦਾ। ਪਹਿਲਾਂ ਛੋਟੀ ਛੋਟੀਆਂ ਦੁਕਾਨਾਂ ਹੁੰਦੀਆਂ ਸੀ, ਹੁਣ ਵੀ ਰੌਣਕ ਇੱਥੇ ਬਥੇਰੀ ਲੱਗਦੀ ਹੈ ਜੀ। ਸਾਡੇ ਪਿੰਡਾਂ ਤੋਂ ਕਹਿੰਦੇ ਪਿੰਡ ਢੋਲਣਵਾਲ ਤੋਂ ਸਰਪੰਚ ਨਛੱਤਰ ਸਿੰਘ ਜੀ ਕਹਿੰਦੇ ਇੱਥੇ ਬਾਊ ਜੀ ਕਹਿੰਦੇ ਆਉਂਦੇ ਰਹਿੰਦੇ ਸਾਡੇ ਕੋਲ, ਤੇ ਹੁਣ ਵੀ ਉਹਨਾਂ ਨੇ ਕਹਿੰਦੇ ਆਪਣੇ ਬੱਚਿਆਂ ਦੀ ਮੈਰਿਜ ਕੀਤੀ ਆ, ਸਾਡੇ ਕੋਲੋਂ ਬਹੁਤ ਰਾਸ਼ਨ ਲੈ ਕੇ ਗਏ।
ਅੱਛਾ, ਜਦ ਜਿਹੜੀ ਲੇਬਰ ਸੀ ਨਾ, ਲੇਬਰ ਵੀ ਬਹੁਤ ਮਿਹਨਤੀ ਸੀ।
ਹੂੰ ਹੂੰ ਹਾਂਜੀ ਹਾਂਜੀ।
ਜਿਵੇਂ ਰਾਤ ਨੂੰ ਗੱਡੀਆਂ ਆਉਣੀਆਂ, ਤੁਸੀਂ ਸਵੇਰੇ ਸੱਤ ਵਜੇ ਆਉਂਦੇ ਸੀ, ਗੱਡੀਆਂ ਅਸੀਂ ਤਿੰਨ ਵਜੇ ਨੂੰ ਲਹਾ ਦੇ ਦੀਆਂ।
ਹੂੰ ਹੂੰ।
ਲਓ ਜੀ।
ਸੋ ਬਾਊ ਜੀ ਨੇ ਮਿਲ ਕੇ ਬਹੁਤ ਖੁਸ਼ੀ ਹੋਈ। ਅੱਜ ਘੱਟੋ ਘੱਟ ਸਤਾਈ ਅਠਾਈ ਸਾਲਾਂ ਬਾਅਦ ਮਿਲਿਆ ਜੀ। ਸੋ ਸ਼ੁਕਰੀਆ, ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।